ਸਤਿ ਸ਼੍ਰੀ ਅਕਾਲ ਜੀ, Sky News Punjab ਤੇ ਇੱਕ ਹੋਰ ਵੱਡੀ ਖਬਰ ਦਾ ਰੁਖ ਕਰ ਲੈਂਦੇ ਆ। ਮਹਾਰਾਣੀ ਪ੍ਰਨੀਤ ਕੌਰ ਜਿਹੜੀ ਹੈ ਹੁਣ BJP ਦੇ ਵਿੱਚ ਸ਼ਾਮਲ ਹੋਣ ਜਾ ਰਹੀ ਹੈ। ਲਗਾਤਾਰ ਸਿਆਸਤ ਦੇ ਵਿੱਚ ਕਾਫੀ ਫੇਰ ਬਦਲ ਦੇਖੇ ਜਾ ਰਹੇ ਨੇ ਤੇ ਹੁਣ ਕਾਂਗਰਸ ਤੋਂ ਦਰਕਿਨਾਰ ਹੋਈ ਪ੍ਰਨੀਤ ਕੌਰ BJP ਦੇ ਵਿੱਚ ਸ਼ਾਮਲ ਹੋਣ ਜਾ ਰਹੀ ਹੈ ਤੇ ਅੱਜ 2 ਵਜੇ ਦਿੱਲੀ ਦੇ ਵਿੱਚ ਪਹੁੰਚ ਕੇ BJP ਦੇ ਵਿੱਚ ਆਪਣਾ ਇੱਕ ਨਾਮ ਬਣਾਉਣਗੇ, BJP ਦੇ ਵਿੱਚ ਸ਼ਾਮਲ ਹੋਣਗੇ ਤੇ ਨਾਲ ਹੀ ਨਾਲ ਸੂਬਾ ਪ੍ਰਧਾਨ ਸੁਨੀਲ ਜਾਖੜ ਵੀ ਉੱਥੇ ਪਹੁੰਚਣਗੇ। ਤਾਂ ਦੱਸ ਦਈਏ ਕਿ ਪ੍ਰਨੀਤ ਕੌਰ ਅੱਜ BJP 'ਚ ਸ਼ਾਮਲ ਹੋਣਗੇ। ਪਟਿਆਲਾ ਦੇ ਲੋਕਸਭਾ ਉਮੀਦਵਾਰ ਹੋਣਗੇ ਪ੍ਰਨੀਤ ਕੌਰ, ਪਟਿਆਲਾ ਤੋਂ ਲੜੇਗੀ ਹੁਣ ਚੋਣ ਤੇ 2 ਵਜੇ BJP 'ਚ ਸ਼ਾਮਲ ਕੀਤਾ ਜਾਵੇਗਾ। ਕਾਂਗਰਸ ਨੇ ਦੇਖਿਆ ਗਿਆ ਸੀ ਸਸਪੈਂਡ ਕਰ ਦਿੱਤਾ ਸੀਗਾ ਤੇ ਲਗਾਏ ਸੀਗੇ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਇਲਜ਼ਾਮ ਵੀ ਲਗਾਏ ਗਏ ਸੀ। ਕਾਂਗਰਸ ਦੀ ਟਿਕਟ ਤੋਂ 4 ਵਾਰ ਸੰਸਦ ਮੈਂਬਰ ਰਹਿ ਚੁੱਕੀ ਹੈ ਪ੍ਰਨੀਤ ਕੌਰ ਤੇ ਉਹਨਾਂ ਦੇ ਵੱਲੋਂ ਕਈ ਇਲਜ਼ਾਮ ਵੀ ਲਗਾਏ ਗਏ ਸੀ, ਜਿਸ ਤੋਂ ਬਾਅਦ ਪਿਛਲੇ ਕਰੀਬਨ 1 ਤੋਂ 1.5 ਸਾਲ ਤੋਂ ਉਹ ਸਿਆਸਤ ਤੋਂ ਦਰਕਿਨਾਰ ਸੀ ਤਾਂ ਹੁਣ BJP ਦੇ ਵਿੱਚ ਪ੍ਰਨੀਤ ਕੌਰ ਸ਼ਾਮਲ ਹੋਣ ਵਾਲੇ ਨੇ। ਅੱਜ 2 ਵਜੇ ਸ਼ਾਮਲ ਹੋਣਗੇ ਪ੍ਰਨੀਤ ਕੌਰ BJP ਦੇ ਵਿੱਚ। ਤਾਂ ਦੇਖਿਆ ਗਿਆ ਸੀ ਜਦੋਂ ਸਾਬਕਾ CM captain Amarinder Singh ਵੀ BJP 'ਚ ਸ਼ਾਮਲ ਹੋਏ ਸੀ ਤਾਂ ਇਹ ਵੀ ਇਤਰਾਜ਼ ਲਗਾਏ ਜਾ ਰਹੇ ਸੀ ਕਿ ਸ਼ਾਇਦ ਹੁਣ ਪ੍ਰਨੀਤ ਕੌਰ ਵੀ BJP ਦੇ ਵਿੱਚ ਸ਼ਾਮਲ ਹੋਣਗੇ, ਪਰ ਉਸ ਵੇਲੇ ਉਹ ਨਹੀਂ ਹੋਏ ਸੀ ਸ਼ਾਮਲ, ਪਰ ਉਹਨਾਂ ਦੇ ਬੇਟੀ ਤੇ ਬੇਟਾ ਉਹ BJP ਦੇ ਵਿੱਚ ਨਾਲ ਹੀ ਸ਼ਾਮਲ ਹੋ ਗਏ ਸੀ, ਬੱਚੇ ਉਹਨਾਂ ਦੇ। ਪਰ ਹੁਣ ਪ੍ਰਨੀਤ ਕੌਰ ਵੀ ਅੱਜ BJP ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ ਕਿਉਂਕਿ ਕਾਂਗਰਸ ਦੇ ਵੱਲੋਂ ਸਸਪੈਂਡ ਕੀਤਾ ਗਿਆ ਸੀ, ਕਿਉਂਕਿ ਇਸ ਦਾ ਪਤਾ ਇਸ ਵਿੱਚ ਵੀ ਲਗਾਇਆ ਜਾ ਸਕਦਾ ਹੈ ਕਿਉਂਕਿ ਜਦੋਂ ਦੇਖਿਆ ਗਿਆ ਕਿ ਕਾਂਗਰਸ ਦੇ ਸੂਬਾ ਪ੍ਰਧਾਨ ਰਾਜਾ ਵੜਿੰਗ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਜਿਸ ਦੇ ਵਿੱਚ ਇਹ ਸਾਫ਼ ਜ਼ਾਹਿਰ ਹੋ ਰਿਹਾ ਸੀਗਾ ਕਿ ਸ਼ਾਇਦ ਹੁਣ ਪਟਿਆਲਾ ਦੀ ਸੀਟ ਤੋਂ ਕੋਈ ਹੋਰ ਚੋਣ ਮੈਦਾਨ ਦੇ ਵਿੱਚ ਉਤਰ ਸਕਦਾ ਹੈ ਤੇ ਨਾਲ ਹੀ ਨਾਲ ਇਸੇ ਦੇ ਵਿਚਾਲੇ BJP ਹੁਣ ਚੋਣ ਮੈਦਾਨ ਦੇ ਵਿੱਚ ਪਟਿਆਲਾ ਤੋਂ ਪ੍ਰਨੀਤ ਕੌਰ ਨੂੰ ਉਤਾਰੇਗੀ। ਤਾਂ ਇਸ ਵੇਲੇ ਦੀ ਇੱਕ ਹੋਰ ਬਹੁਤ ਹੀ ਵੱਡੀ ਤੇ ਅਹਿਮ ਖਬਰ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਪ੍ਰਨੀਤ ਕੌਰ ਨੂੰ ਲੈ ਕੇ।